ਇਹ ਸਾਰਾ ਕੰਡੀਸਨ ਦਾ ਓਰੀਜਨਲ ਹੈ।
ਆਹ ਵੀ ਨਾਲ ਦੇ ਨੇ ਟਰੈਕਟਰ ਦੇ ਜਿੰਨੇ ਵੀ ਹੈਗੇ ਨੇ। ਚੱਲਿਆ ਨਹੀਂ ਨਾ ਟਰੈਕਟਰ, ਦੂਆ ਜੋੜਾ ਹੀ ਆ ਟਰੈਕਟਰ ਦੇ ਟਾਇਰਾਂ ਦਾ।
ਅੱਛਾ, ਟਾਇਰਾਂ ਦਾ ਜੋੜਾ ਦੂਜਾ ਹੈ।
ਦੂਜਾ ਜੋੜਾ ਲੱਗਿਆ ਟਾਇਰ ਦਾ।
ਧਰਮੇ, ਇਹ ਕੁੱਲ ਮਿਲਾ ਕੇ ਇਹ ਕਹਿ ਦਈਏ ਬੰਪਰ ਤੋਂ ਲੈ ਕੇ ਸਾਰਾ ਟਰੈਕਟਰ ਓਰੀਜਨਲ ਆ ਬਈ।
ਇਹ ਤਾਂ ਖੜਾ ਹੀ ਰਿਹਾ ਟਰੈਕਟਰ। ਹਾਂ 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 ਬਿਲਕੁਲ ਹਾਂ ਜੀ,
ਬੰਪਰ ਵੀ ਨਾਲ ਦਾ। ਉਹ ਤੋਂ ਬਾਅਦ ਇੱਥੋਂ ਲੱਗ ਜੀਏ, ਸ਼ੋਅ ਦਾ ਸਾਰਾ ਓਰੀਜਨਲ ਹੈ।
ਬਿਲਕੁਲ ਜੀ, ਕਿਤੇ ਵੀ ਐ ਕਹਦੇ ਵੀ ਆਪਾਂ ਦੇਣ ਦਾਣਾ ਹੋਰ ਦੱਸ।
ਅੱਛਾ, ਕੋਈ ਮਤਲਬ ਕੋਈ ਡੈਂਟ ਪਏ ਤੋਂ ਪੇਂਟ ਤਾਂ ਨਹੀਂ ਕਰਾਇਆ ਹੋਇਆ?
ਹਾਂ ਹਾਂ, ਬਿਲਕੁਲ, ਨੋ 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 ਨੋ, ਪੂਰਾ ਵੀ ਇਹ ਕਿਹੜਾ।
ਅੱਛਾ, ਧਰਮੇ ਸਾਰੇ ਆ ਸਾਰੀ ਸ਼ੋਅ ਓਰੀਜਨਲ ਹੈ। ਉਹ ਤੋਂ ਬਾਅਦ ਗੱਲ ਕਰ ਲਈ ਹਿੱਸੇ ਦੀ, ਬਈ ਹਿੱਸਾ ਵੀ ਓਰੀਜਨਲ ਹੈ, ਕੋਈ ਪੇਂਟ ਨਹੀਂ ਵੱਜਿਆ ਹੋਇਆ ਧਰਮੇ।
ਬਿਲਕੁਲ ਹਾਂ ਜੀ ਹਾਂ। ਆਹ ਦੇਖੋ ਕਿੰਨਾ ਕਿੰਨਾ ਸਾਫ ਆ, ਦੇਖ ਲਓ ਤੁਸੀਂ ਹਿੱਸਾ।
ਬਸ 6 ਕਿੱਲਿਆਂ ਦੀ ਖੇਤੀ ਕਰਦੇ ਹੋ ਟਰੈਕਟਰ ਨਾਲ, ਫਿਰ ਤਾਂ ਨਹੀਂ ਚੱਲਣਾ ਹੀ ਕੀ ਹੈ।
ਹਾਂ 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 ਹਾਂ,
ਧਰਮੇ ਬਈ ਆਹ ਰਿਮਾਂ ਦੇ ਰਿਮ ਵੀ ਦਿਖਾ ਲੈ ਮੂਹਰਲੇ, ਸਫਾਈ ਚੈੱਕ ਕਰੋ ਰਿਮਾਂ ਦੀ। ਉਹ ਤੋਂ ਬਾਅਦ ਇੱਧਰ ਵੀ ਆ ਜਾ, ਹਨਾ।
ਆ ਮਗਰ ਮਾਰਦੇ ਰਹਿੰਦੇ।
ਆ ਆ ਆ ਮਗਰਾੜ ਦਿਖਾ ਧਰਮੇ ਪਹਿਲਾਂ ਤਾਂ ਉੱਪਰੋਂ, ਅੰਦਰੋਂ ਵੀ ਚੈੱਕ ਕਰਵਾ, ਰਿਮ ਚੈੱਕ ਕਰਵਾ। ਹੁਣ ਬਈ ਟਾਇਰਾਂ ਦੀ ਤੁਸੀਂ ਜੋੜੀ ਕਿਆ ਦੁਬਾਰ ਦੀ ਆ?
ਹਾਂ, ਦੂਜੀ ਜੋੜੀ ਲੱਗੀ ਆ ਨਾ।
7 ਮਾਡਲ, ਇਹ ਕਿੰਨੇ ਦੇ ਵਿੱਚ ਪਾਏ ਹੋਏ ਨੇ?
ਇਹ ਸ਼ਾਇਦ 14 ਚ ਲੱਗੇ ਨੇ।
ਕਿਰਲੋਸਕਰ ਇੰਜਨ ਦੇ ਵਿੱਚ ਹੈ। ਤੇ ਹੋਰ ਵੀ ਦੇਖ, ਰੇਸ ਵਾਲੀ ਸੀਲ ਵੀ ਹਾਲੇ ਤੱਕ ਉਵੇਂ ਪਈ ਹੈ। ਲੈ ਵੀ ਸੱਜਣੋ, ਅੱਜ ਆਪਾਂ ਪਹੁੰਚ ਗਏ ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਦੇ ਵਿੱਚ। ਪਿੰਡ ਕਿਹੜਾ ਹੈ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸ ਦਿੰਨਾ, ਤੁਸੀਂ ਸਾਰੇ ਜਾਣਦੇ ਹੋ। ਪੰਜਾਬੀ ਲੋਕ ਗਾਇਕ ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ, ਉਹਨਾਂ ਦਾ ਜੱਦੀ ਪਿੰਡ ਪਤਾ ਕਿਹੜਾ? ਬਾਹਲੇ ਭਰਾਵਾਂ ਨੂੰ ਪਤਾ ਨਹੀਂ ਹੋਣਾ। ਉਹਨਾਂ ਦਾ ਪਿੰਡ ਅਸਲ ਹੈਗਾ ਕੁੱਪ ਕਲਾਂ। ਕੁੱਪ ਕਲਾਂ ਦੇ ਬਿਲਕੁਲ ਲਾਗੇ ਉਹਨਾਂ ਦੇ, ਜਾਣੀ ਕਿ ਇਹ ਕਹਿ ਦਈਏ ਵੀ ਮੁਹੰਮਦ ਸਦੀਕ ਦੇ ਗੁਆਂਢੀ ਪਿੰਡ ਦੇ ਵਿੱਚ ਪਹੁੰਚੇ ਹੋਏ ਆ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ ਨਾ ਵੀ ਬਾਈ ਯਾਰ ਵਾਜਬ ਰੇਟ ਦੇ ਵਿੱਚ ਕੋਈ ਸਾਨੂੰ ਵਧੀਆ ਟਰੈਕਟਰ ਲੱਭ ਕੇ ਨਹੀਂ ਦਿੰਦਾ, ਤੇ ਲੈ ਮਿੱਤਰੋ ਅੱਜ ਫਿਰ ਫਟਾਫਟ ਸੰਪਰਕ ਕਰ ਲਿਓ। ਬਾਈ ਅਮਰਜੀਤ ਦੇ ਘਰੇ ਪਹੁੰਚੇ ਆ, ਵਾਜਬ ਰੇਟ ਦੇ ਵਿੱਚ ਤੁਹਾਨੂੰ ਅੱਜ ਚੰਗਾ ਟਰੈਕਟਰ ਲੱਭ ਕੇ ਦਿੱਤਾ। ਟਰੈਕਟਰ ਵੀ ਉਹ ਹੈ ਜਿਹੜਾ ਹਰ ਇੱਕ ਦੇ ਦਿਲ ਦੇ ਵਿੱਚ ਵਸਿਆ ਹੋਇਆ, ਜਿਹੜਾ ਹਰ ਇੱਕ ਸੱਜਣ ਚਾਹਣ ਵਾਲਾ ਆਪ ਮੁਹਾਰੀ ਕਹਿ ਦਿੰਦਾ ਵੀ ਯਾਰ ਹੋਵੇ ਤਾਂ ਸਾਡੇ ਘਰੇ। ਮੈਂ ਦੱਸਦਾ ਨਹੀਂ ਵੀ ਆਹ ਟਰੈਕਟਰ ਹੋਵੇ। ਪਹਿਲਾਂ ਬਾਈ ਨੂੰ ਮਿਲਾ ਦਈਏ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ?
ਹਾਂ, ਬਹੁਤ ਵਧੀਆ।
ਨਾਮ ਬਾਈ ਦਾ ਹੈਗਾ ਅਮਰਜੀਤ ਵੀਰੇ, ਹਨਾ?
ਹਾਂਜੀ ਹਾਂਜੀ ਵੀਰ ਜੀ।
ਪਿੰਡ ਦੱਸਿਓ ਕਿਹੜਾ, ਮੈਂ ਥੋੜ੍ਹਾ ਜਿਹਾ ਦੱਸਤਾ। ਮੈਂ ਕਿਹਾ ਮੁਹੰਮਦ ਸਦੀਕ ਦਾ ਗੁਆਂਢੀ ਪਿੰਡ ਹੈ ਇਹ।
ਹਾਂ, ਲੱਗ ਹੀ ਆ ਪਿੰਡ ਜੀ, 3 ਕਿਲੋਮੀਟਰ, 2 ਕਿਲੋਮੀਟਰ ਪਿੰਡ ਆਪਣਾ।
ਪਿੰਡ ਦਾ ਨਾਮ ਕੀ ਹੈ?
jittwal klan ਜੀ।
jittwal klan ਪਿੰਡ ਹੈ।
ਜੀ
ਬਾਈ ਇੱਥੋਂ ਜਿਹੜਾ ਮੁਹੰਮਦ ਸਦੀਕ ਦਾ ਪਿੰਡ ਹੈਗਾ ਕੁੱਪ ਕਲਾਂ, ਉਹ ਕਿੰਨੀ ਦੂਰ ਹੈ?
ਜੀ ਹਾਂ, ਇੱਥੋਂ 2 ਕਿਲੋਮੀਟਰ।
2 ਕਿਲੋਮੀਟਰ ਦੂਰ ਹੈ।
ਹਾਂ ਹਾਂ, 2 ਕਿਲੋਮੀਟਰ।
ਓਕੇ, ਤੇ ਹੁਣ ਆਪਾਂ ਚੀਜ਼ ਦਿਖਾਈਏ ਕਿਹੜੀ ਵਿਕਾਊ ਆ। ਮਾਰੀ ਇਧਰ ਨੂੰ ਕੈਮਰਾ। ਮਿੱਤਰੋ ਆਹ ਟਰੈਕਟਰ ਵਿਕਾਊ ਆ। ਧਰਮੇ ਖਾਸੀਅਤ ਦੱਸਦੇ ਆ। ਬਾਈ ਕਹਿੰਦਾ ਬਾਈ ਹੋਰ ਵੀ ਹੈ, ਕਹਿੰਦਾ ਧੁੱਪੇ ਕਦੇ ਮੈਂ ਟਰੈਕਟਰ ਨੂੰ ਖੜਨ ਨਹੀਂ ਦਿੱਤਾ, ਉਹ ਬਰਾਂਡੇ ਦੇ ਵਿੱਚ ਲਾਉਂਦਾ ਹੁੰਦਾ, ਉਹ ਉੱਥੋਂ ਕਢਵਾਇਆ ਟਰੈਕਟਰ ਆਪਣੇ। ਹੁਣ ਬਾਈ ਕਿੰਨਾ ਟਾਈਮ ਹੋ ਗਿਆ? ਪਹਿਲਾਂ ਮੈਨੂੰ ਇੱਕ ਗੱਲ ਦੱਸਿਓ, ਇਹ ਟਰੈਕਟਰ ਤੁਸੀਂ ਨਵਾਂ ਕਢਵਾਇਆ ਸੀ ਜਾਂ ਚੱਲਦਾ ਲੈਤਾ ਸੀ?
ਨਹੀਂ, ਆਪਣੇ ਰਿਸ਼ਤੇਦਾਰਾਂ ਕੋਲੇ ਦੀ, ਮਤਲਬ ਬਾਹਰ ਚਲੇ ਗਏ ਕੈਨੇਡਾ।
ਅੱਛਾ, ਉਹ ਕੈਨੇਡਾ ਚਲੇ ਗਏ ਤੋਂ ਤੁਹਾਨੂੰ ਦੇ ਗਏ।
ਹਾਂ, ਟਰੈਕਟਰ ਆਪਾਂ ਨੂੰ ਦੇ ਗਏ।
ਤੁਸੀਂ ਇਹ ਨਾਮ ਕਰਵਾ ਲਿਆ ਸੀ ਜਾਂ ਉਹਨਾਂ ਦੇ ਨਾਂ ਤੇ ਚੱਲਦਾ?
ਬਾਹੂ ਵੀ ਚੱਲਦਾ ਆਪਣੇ ਕੋਲੇ।
ਉਹ ਵੀ ਚੱਲਦਾ, ਜਾਣੀ ਕਿ ਫਸਟ ਓਨਰ ਹੈ, ਹਨਾ?
ਹਾਂ, ਐਫੀਡੇਵਿਟ ਲਿਆ ਸਾਰਾ ਕੁਛ ਜੀ। ਹਾਂ ਹਾਂ ਹਾਂ।
ਫਸਟ ਓਨਰ ਹੈ। ਇਹਦਾ ਪੀਵੀ ਕਿੰਨਾ ਹੋਊਗਾ ਬਾਈ?
ਕਿਵੇਂ ਜੀ?
ਮਤਲਬ ਪੀਵੀ ਜਿਵੇਂ ਹੁਣ ਆਪਣਾ ਹੁਣ ਲੁਧਿਆਣੇ ਦਾ 10 ਹੋ ਗਿਆ, ਬਰਨਾਲੇ ਦਾ 19 ਹੋ ਗਿਆ, ਸੰਗਰੂਰ ਦਾ ਹੋ ਗਿਆ,
ਉਹੀ ਹੈ ਜੀ, ਆਹੀ ਆਹੀ ਹੈ ਜਿਹੜਾ ਤੇ ਨੰਬਰ ਚੱਲਦਾ ਇਹਦਾ, ਇਹੀ ਚੱਲਦਾ। ਆਪਣੇ 13 ਨੰਬਰ ਹੈ ਇਹਦਾ, PB 13।
ਪੀਵੀ 13। ਮੈਂ ਪਤਾ ਕਿਉਂ ਪੁੱਛਿਆ?
ਵੀ ਜੇ ਤੁਹਾਡਾ ਜਿਹੜਾ ਇਹ ਮਲੇਰਕੋਟਲਾ ਤਾਂ ਹੁਣ ਬਣਿਆ, ਇਹ PB 13 ਚ ਹੀ ਪੈਂਦਾ ਸੀ ਪਹਿਲਾਂ, ਸੰਗਰੂਰ ਚ ਹੀ ਪੈਂਦਾ ਸੀ, ਹਨਾ?
ਹੂੰ ਹੂੰ ਸੰਗਰੂਰ 'ਚ ਪੈਂਦਾ, ਹਾਂ।
ਗੱਲ ਇਹ ਹੈ ਨਾ ਬਈ, ਬਾਹਲੇ ਸੱਜਣਾਂ ਦਾ ਐ ਮਨ ਦੇ ਵਿੱਚ ਇਹ ਸਵਾਲ ਹੁੰਦਾ, ਅਗਲਾ ਕਹਿੰਦਾ ਯਾਰ ਅੱਧੇ ਸੱਜਣ ਨੂੰ ਵੀ ਕਹਿ ਦਿੰਦੇ ਆ ਵੀ ਅਸੀਂ ਰਿਸ਼ਤੇਦਾਰਾਂ ਤੋਂ ਲਿਆਂਦਾ ਸੀ।
ਹੂੰ ਹੂੰ
ਮੈਂ ਤਾਂ ਪੁੱਛਿਆ ਸੀ ਵੀ ਠੀਕ ਆ, ਤੁਹਾਡੇ ਰਿਸ਼ਤੇਦਾਰਾਂ ਤੋਂ ਲਿਆਂਦਾ ਹੋਇਆ, ਉਹ ਵੀ ਸੰਗਰੂਰ ਜ਼ਿਲ੍ਹੇ 'ਚ ਹੀ ਪਿੰਡ ਪੈਂਦਾ ਉਹਨਾਂ ਦਾ?
ਹਾਂ ਹਾਂ, ਮੇਰੇ ਕੋਲ ਹੀ ਆ ਗਿਆ।
ਮਲੇਰਕੋਟਲੇ 'ਚ ਹੀ ਪੈਂਦਾ ਹੈ। ਬਸ ਠੀਕ ਆ, ਫਿਰ ਤਾਂ PB 13 ਬਾਈ ਦਾ। ਤੇ ਬਾਈ ਮੈਨੂੰ ਇੱਕ ਗੱਲ ਦੱਸਿਓ, ਇਹ ਸਾਰਾ ਕੰਡੀਸਨ ਦਾ ਓਰੀਜਨਲ ਹੈ?
ਬਿਲਕੁਲ ਜੀ, ਐਂਡ ਵੀ ਨਾਲ ਦੇ ਨੇ ਇਹਦੇ ਬਿਲਕੁਲ, ਆਹ ਦੇਖੋ।
ਅੱਛਾ।
ਆਹ ਐਂਡ ਨੇ ਜਿਹੜੇ, ਆਹ ਵੀ ਨਾਲ ਦੇ ਨੇ ਟਰੈਕਟਰ ਦੇ ਜਿੰਨੇ ਵੀ ਹੈਗੇ ਨੇ।
ਅੱਛਾ, ਐਂਡ ਨਾਲ ਦੇ ਨੇ, ਟਾਇਰ ਨਾਲ ਦੇ ਆ?
ਸਾਰੇ ਨਾਲ ਦੇ। ਆਹ ਵੀ ਬਦਲੀ ਹੁੰਦੀ ਆ, ਆਹ ਵੀ ਨਾਲ ਦੀ ਆ ਇਹਦੇ।
ਹੂੰ, ਗੱਲ ਤਾਂ ਬਣ ਗਈ।
ਆਹ ਦੇਖਾ, ਘੁੱਗੀ ਵੀ ਬਦਲੀ ਹੁੰਦੀ ਆ ਨਾ ਡਾਇਨਮੋ ਵਾਲੀ।
ਹਾਂ।
ਉਹ ਵੀ ਨਾਲ ਦੀ ਆ, ਸੈਲਫ ਵੀ ਨਾਲ ਦੀ ਆ ਤੇ ਆਹ ਵੀ ਨਾਲ ਦਾ।
ਅਲਟਰਨੇਟਰ ਵੀ ਨਾਲ ਦਾ?
ਨਾਲ ਦਾ ਜੀ।
ਬਾਈ ਮੈਨੂੰ ਐ ਦੱਸੋ ਧਰਮੇ, ਮਾਡਲ ਕਿੰਨਾ ਬਾਈ? ਮਾਡਲ ਦੱਸ ਪਹਿਲਾਂ ਦੇ ਕਿੰਨਾ?
ਮਾਡਲ 2007 ਆ ਇਹ।
7 ਮਾਡਲ ਹੈ। ਕਈ ਸੱਜਣ ਐਂ ਅੰਦਾਜ਼ਾ ਲਾਉਂਦੇ ਹੋਣਗੇ ਵੀ ਉੱਚਾ ਮਾਡਲ ਹੋਊ ਜਿਹੜਾ ਸਾਰਾ ਕੁਝ ਹੀ ਨਾਲ ਦਾ ਹੈ।
ਚੱਲਿਆ ਨਹੀਂ ਨਾ ਟਰੈਕਟਰ, ਦੂਆ ਜੋੜਾ ਹੀ ਆ ਟਰੈਕਟਰ ਦੇ ਟਾਇਰਾਂ ਦਾ।
ਅੱਛਾ, ਟਾਇਰਾਂ ਦਾ ਜੋੜਾ ਦੂਜਾ ਹੈ?
ਦੂਜਾ ਜੋੜਾ ਲੱਗਿਆ ਟਾਇਰ।
ਧਰਮੇ, ਇਹ ਕੁੱਲ ਮਿਲਾ ਕੇ ਇਹ ਕਹਿ ਦਈਏ, ਬੰਪਰ ਤੋਂ ਲੈ ਕੇ ਸਾਰਾ ਟਰੈਕਟਰ ਓਰੀਜਨਲ ਆ ਬਾਈ?
ਹਾਂ ਹਾਂ ਬਿਲਕੁਲ।
ਬੰਪਰ ਵੀ ਨਾਲ ਦਾ। ਉਹ ਤੋਂ ਬਾਅਦ ਇੱਥੋਂ ਲੱਗ ਜੀਏ, ਸ਼ੋਅ ਦਾ ਸਾਰਾ ਓਰੀਜਨਲ ਹੈ?
ਬਿਲਕੁਲ ਜੀ, ਕਿਤੇ ਵੀ ਐ ਕਹਦੇ ਵੀ ਆਪਾਂ ਦੇਣ ਦਾਣਾ ਹੋਰ ਦੱਸ।
ਅੱਛਾ, ਕੋਈ ਮਤਲਬ ਕੋਈ ਡੈਂਟ ਪਏ ਤੋਂ ਪੇਂਟ ਤਾਂ ਨਹੀਂ ਕਰਾਇਆ ਹੋਇਆ?
ਬਿਲਕੁਲ, ਨੋ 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 ਨੋ, ਪੂਰਾ ਵੀ। ਇਹ ਕਿਹੜਾ।
ਧਰਮੇ, ਸਾਰੇ ਆ ਸਾਰੀ ਸ਼ੋਅ ਓਰੀਜਨਲ ਹੈ। ਉਹ ਤੋਂ ਬਾਅਦ ਗੱਲ ਕਰ ਲਈ ਹਿੱਸੇ ਦੀ ਬਾਈ, ਹਿੱਸਾ ਵੀ ਓਰੀਜਨਲ ਹੈ?
ਹਾਂ ਜੀ ਹਾਂ, ਆਹ ਦੇਖੋ ਕਿੰਨਾ ਸਾਫ ਆ, ਦੇਖ ਲਓ ਤੁਸੀਂ ਹਿੱਸਾ।
ਕੋਈ ਪੇਂਟ ਨਹੀਂ ਵੱਜਿਆ ਹੋਇਆ। ਸਫਾਈ ਚੈੱਕ ਕਰ।
ਹਾਂ ਜੀ।
ਹਨਾ, ਉਹ ਤੋਂ ਬਾਅਦ ਆ ਚੁੱਲ੍ਹਾ ਚੈੱਕ ਕਰਵਾ ਸਾਰਾ, ਅਲਟਰਨੇਟਰ ਬਾਈ ਕਹਿੰਦਾ ਨਾਲ ਦਾ ਹੈ ਤੇ ਪੰਪ ਨਾਲ ਦਾ। ਨਹੀਂ, ਇੱਥੋਂ ਤਾਂ ਵੈਸੇ ਹੀ ਕਲਰ ਉੱਡ ਜਾਂਦਾ ਬਾਈ, ਹਨਾ? ਆਹ ਦੇਖੋ ਧਰਮੇ, ਐਂਡ ਨਾਲ ਦੇ ਨੇ, ਹਨਾ? ਆ ਸਾਰੇ ਸਪੈਡਲ ਚੈੱਕ ਕਰਵਾ ਦੇ।
ਸਾਰਾ ਕੁਝ ਨਾਲ ਦਾ।
ਆ ਘੁੱਗੀ ਚੈੱਕ ਕਰਵਾ ਦੇ ਹੈ।
ਆਹ ਵੀ ਨਾਲ ਦੀ ਆ, ਦੇਖੋ।
ਆ ਸਾਰਾ ਬਲਾਕ ਚੈੱਕ ਕਰਵਾ ਬਈ। ਭੱਠੀ ਵੀ ਨਾਲ ਦੀ ਹੋਈ ਤਾਂ?
ਹਾਂ ਹਾਂ, ਨਾਲ ਦੀ, ਨਾਲ ਦੀ। ਨੂਜ਼ਲਾਂ ਵੀ ਨਾਲ ਦੀਆਂ ਨੇ ਟਰੈਕਟਰ ਦੀ।
ਭੱਠੀ ਵੀ ਨਾਲ ਦੀ ਹੈ। ਹੈ ਜੀ?
ਨੂਜ਼ਲਾਂ ਵੀ ਨਾਲ ਦੀਆਂ ਨੇ।
ਅੱਛਾ ਜੀ। ਧਰਮੇ, ਇੱਧਰ ਵੀ ਆ ਓਏ, ਆ ਕਰਵਾ, ਬੈਟਰੀ ਬਾਕਸ ਤਾਂ ਕਰਵਾ ਟਾਪਾ ਚੈੱਕ।
ਬੈਟਰੀ ਨਵੀਂ।
ਪੈਰਦਾਨ ਵੀ ਕਰਵਾ ਚੈੱਕ ਲੈ। ਤੇ ਹੋਰ ਵੱਡੀ ਗੱਲ ਆ, ਆ ਵੀ ਚੈੱਕ ਕਰਵਾ ਦੇ, ਆ ਵੀ ਚੈੱਕ ਕਰਵਾ ਦੇ। ਇੱਥੋਂ ਤਾਂ ਵੈਸੇ ਹੀ ਯਾਰ ਆਪਣੇ ਵਾਲੇ ਪਿੰਡਾਂ ਵਾਲੇ ਮਲ ਮਲ ਕੇ ਪੈਰ ਦਾ ਜਲੂਸ
ਚੱਲਿਆ ਨਹੀਂ ਨਾ ਟਰੈਕਟਰ, ਚੱਲੇ ਨਹੀਂ, ਚਲਾਈ ਨਹੀਂ ਹੋਈ ਟਰੈਕਟਰ ਦੀ।
ਬਾਈ ਕਿੰਨੀ ਕਿੰਨੀ ਖੇਤੀ ਕਰਦਾ ਇਹਦੇ ਨਾਲ ਵੀਰ ਅਮਰਜੀਤ?
ਬਹੁਤ ਦਾ 4-5 ਕਿੱਲਿਆਂ ਦੀ ਖੇਤੀ ਆ, 6 ਕਿੱਲਿਆਂ ਦੀ ਬਸ।
ਬਸ 6 ਕਿੱਲਿਆਂ ਦੀ ਖੇਤੀ ਕਰਦੇ ਹੋ ਟਰੈਕਟਰ ਨਾਲ, ਫਿਰ ਤਾਂ ਨਹੀਂ ਚੱਲਣਾ ਹੀ ਕੀ ਹੈ। ਧਰਮੇ ਬਾਈ, ਆਹ ਰਿਮਾਂ ਦੇ ਰਿਮ ਵੀ ਦਿਖਾ ਲੈ ਮੂਹਰਲੇ, ਸਫਾਈ ਚੈੱਕ ਕਰੋ ਰਿਮਾਂ ਦੀ। ਉਹ ਤੋਂ ਬਾਅਦ ਇੱਧਰ ਵੀ ਆ ਜਾ।
ਆ ਮਗਰ ਮਾਰਦੇ ਰਹਿੰਦੇ।
ਹਨਾ, ਆ ਮਗਰਾੜ ਦਿਖਾ ਧਰਮੇ ਪਹਿਲਾਂ ਤਾਂ ਉੱਪਰੋਂ, ਅੰਦਰੋਂ ਵੀ ਚੈੱਕ ਕਰਵਾ, ਰਿਮ ਚੈੱਕ ਕਰਵਾ। ਹੁਣ ਬਈ ਟਾਇਰਾਂ ਦੀ ਤੁਸੀਂ ਜੋੜੀ ਕਿਆ ਦੁਬਾਰ ਦੀ ਆ?
ਹਾਂ, ਦੂਜੀ ਜੋੜੀ ਲੱਗੀ ਆ ਨਾ।
7 ਮਾਡਲ, ਇਹ ਕਿੰਨੇ ਦੇ ਵਿੱਚ ਪਾਏ ਹੋਏ ਨੇ?
ਇਹ ਸ਼ਾਇਦ 14 ਚ ਲੱਗੇ ਨੇ।
ਚੱਲਿਆ ਹੋਇਆ ਤੇ ਬਈ 3000 ਘੰਟਾ?
ਹਾਂ, 3000 ਘੰਟਾ।
3000 ਘੰਟਾ ਚੱਲਿਆ ਹੋਇਆ ਤੇ ਹੁਣ ਕਿੰਨਾ ਕੁ ਜਾਊ, ਆਪਾਂ ਉਹ ਵੀ ਚੈੱਕ ਕਰਾਂਗੇ। ਧਰਮੇ, ਆਹ ਕਰਵਾ ਚੈੱਕ, 14 ਚ ਬਾਈ ਕਹਿੰਦਾ ਟਾਇਰ ਪਵਾਈ ਸੀ ਇਹਦੇ।
ਹਾਂ ਹਾਂ, ਲਿਖਿਆ ਵੀ ਉਹ ਦੇਖੋ ਕਾਹ।
ਹਾਂ, ਉਹ ਕਰ ਲਿਆ ਵੀਰੇ, ਮਾਰਕ ਚੈੱਕ ਮੈਂ ਕਰ ਲਿਆ।
14 ਕੈਚ ਬਦਲੇ ਨੇ।
14 ਚ ਹੀ ਪਏ ਹੋਏ ਆ।
ਹਾਂ।
ਹਨਾ, ਤੇ ਆਹ ਦੇਖ, ਨੰਬਰ ਵੀ ਸੰਗਰੂਰ ਦਾ ਹੀ ਆ, 7408।
PB 13।
ਬਈ ਇਹ ਡੈਕ ਜਿਹਾ ਆਪਾਂ ਹੀ ਨਵਾਂ ਸਾਰਾ ਕੁਝ ਲੱਗਿਆ ਹੋਇਆ।
ਡੈਕ ਨਾਲ ਨਾਲ ਹੀ, ਹਾਂ ਬਸ।
ਇੱਧਰ ਵੀ ਆ, ਉਰੇ ਆ।
ਆਹ ਹੁੱਕ ਦਿਖਾ ਦਿਓ।
ਆ ਟਿਊਬਾਂ ਦਾ ਚੈੱਕ ਕਰਵਾ।
ਆਹ ਹੁੱਕ ਵੀ ਮਾਰ ਕੇ ਦਿਖਾ ਦਿਓ ਤੁਸੀਂ ਵੀ, ਹੁੱਕ ਵੀ ਨਾਲ ਦੀ ਇਹਦੇ, ਹੁੱਕ ਨਾਲ ਲੱਗਿਆ ਰਿਹਾ ਹੁੱਕਾਂ ਨਾਲ ਦੀ।
ਅੱਛਾ।
ਆਹ ਦੇਖ ਲਾ, ਹੁੱਕ ਵੀ ਨਹੀਂ ਘਸੀ ਹੋਈ ਇਹਦੀ ਪੂਰਾ।
ਤੇ ਬਾਕੀ ਬਈ ਪੀਟੀਓ?
ਪੀਟੀਓ ਤੇ ਨਹੀਂ ਚੱਲਿਆ ਟਰੈਕਟਰ ਬਿਲਕੁਲ।
ਚੱਲੇ ਨਹੀਂ ਜਮੀ?
ਨਾ ਨਾ ਨਾ।
ਸੱਚ, ਇਹਦੇ ਨਾਲ ਤੁਸੀਂ ਜ਼ਿਆਦਾ ਇਹਨੂੰ ਕਿਹੜੇ ਕੰਮ ਤੇ ਵਰਤ ਰਹੇ ਹੋ?
ਬਸ ਹਲਾਂ ਤੇ ਚੱਲਿਆ ਇਹ।
ਕੱਲੇ ਹਲਾਂ ਤੇ?
ਹਲਾਂ ਤੇ ਤਵੀਆਂ ਦੇ ਬਸ।
ਅੱਛਾ, ਹਲਾਂ ਤੇ ਤਵੀਆਂ ਤੇ ਚੱਲਿਆ। ਓਕੇ।
ਤਾਂ ਹੀ ਕਲਰ ਕੁਲਰ ਵੀ ਪੂਰਾ ਹੀ ਪਿਆ, ਮਗਰਾੜ ਮਗਰੂੜ ਸੋਹਣੇ ਪਏ ਆ, ਰਿਮਾਂ ਦਾ ਪੂਰਾ ਚੰਗਾ ਪਿਆ। ਧਰਮੇ ਆ ਦੇ ਓਏ, ਇਧਰਲਾ ਸਟਿੱਕਰ ਜਦ ਹਲੇ ਆ ਵੀ ਖੜਾ ਲੈ।
ਆ ਉੱਪਰ ਵੀ ਖੜਾ ਹੋਲੇ।
ਹਾਂ, ਆਹ ਕਰ ਬਾਈ ਚੈੱਕ, ਆ ਮੀਟਰ ਮੂਟਰ ਬਈ ਸਾਰੇ ਨਾਲ ਦੀ ਨੇ ਹਨਾ?
ਹਾਂ ਹਾਂ, ਨਾਲ ਦੀ ਨਾਲ।
ਧਰਮੇ ਦੇਖੋ ਕਿੰਨੇ ਸਾਫ ਪਏ ਆ।
ਆ ਵੀ ਨਾਲ ਦੀ ਪਰਚੀ ਆ ਲੱਗਾ, ਜਿਹੜੀ ਚਟਾਂ ਲੱਗੀਆਂ ਨੇ ਪਰਚੀਆਂ।
ਅੱਛਾ, ਇਹ ਮੀਟਰ ਇਹਦਾ ਧਰਮੇ ਦੇਖੀ ਕਿੰਨਾ ਚੱਲਿਆ ਹੋਇਆ, ਆਪਾਂ ਦੇਖ ਵੀ ਲਈਏ। 3000 ਘੰਟਾ ਚੱਲਿਆ ਹੋਇਆ ਬਾਈ ਨੇ ਲੈਤਾ ਦੀ।
ਮਾਰ ਕੇ ਦਿਖਾ ਦੇ ਉੱਪਰ
3600।
3600 ਘੰਟਾ ਬਾਕੀ ਮੇਰੇ ਕੋਲ ਚੱਲਿਆ।
ਠੀਕ ਹੈ। ਧਰਮੇ ਇਧਰੋਂ ਵੀ ਬਲਾਕ ਬਲੂ ਘੰਟਾ ਬਾਈ, ਕਿਰਲੋਸਕਰ ਇੰਜਨ ਚ ਹਨਾ?
ਹਾਂ, ਕਿਰਲੋਸਕਰ ਇੰਜਨ।
ਧਰਮੇ ਕਿਰਲੋਸਕਰ ਇੰਜਨ ਦੇ ਵਿੱਚ ਹੈ। ਤੇ ਹੋਰ ਵੀ ਦੇਖ, ਰੇਸ ਵਾਲੀ ਸੀਲ ਵੀ ਹਾਲੇ ਤੱਕ ਉਵੇਂ ਹੀ ਪਈ ਹੈ।
ਕੁਛ ਵੀ ਨਹੀਂ ਖੁੱਲਿਆ, ਗਲਾਸੀ ਗਲੂਸੀ ਸਭ ਕੁਛ ਨਾਲ ਦਾ।
ਇਹਦਾ ਸੋ ਪੱਟਿਓ ਬਈ, ਸ਼ੋ ਖੋਲਿਓ ਜੀ।
ਆ ਨੂਜ਼ਲਾਂ ਵੀ ਨਾਲ ਦੀਆਂ ਨਾ ਦੇਖ।
ਉਦਾਂ ਵੀ ਸੁੱਕਾ ਪਿਆ ਜਮਾ ਇੰਜਨ ਬਾਈ ਹਨਾ?
ਜੀ ਹਾਂ, ਆਹ ਜਿਹੜੀ ਆ ਵੀ ਆਹ ਨਾਲ ਦਾ ਪਹਿਲਾਂ, ਇਹ ਵੀ ਨਾਲ ਦਾ ਇਹਦੇ।
ਰੇਡੀਏਟਰ।
ਹਾਂ।
ਓਕੇ, ਤੇ 3600 ਘੰਟਾ ਚੱਲਿਆ ਹੋਇਆ ਬਈ ਹੈ।
ਆ ਵੀ
ਤੇ ਬਈ ਇਹ ਕਰ ਦਿਓ ਬੰਦ, ਇਹਨੂੰ ਸਟਾਰਟ ਕਰਕੇ ਦਿਖਾਓ ਬਈ। ਪਹਿਲਾਂ ਹਜੇ ਟਾਇਰਾਂ ਦੀ ਕੰਡੀਸ਼ਨ ਦੱਸੋ ਜੀ ਕੀ ਆ। ਟਾਇਰ ਦੇ ਮਗਰਲੇ ਕਿੰਨੇ, ਕਿਹੜੀ ਕੰਪਨੀ ਦੇ ਨੇ? ਗੁੱਡੀਅਰ ਦੇ ਨੇ। ਹੈਂ, ਇੱਕ ਸਟਾਰ ਦੇ ਵਿੱਚ ਧਰਮੇ ਟਰੈਕਟਰ ਆ ਇਹ।
ਗੁੱਡੀਅਰ ਦੇ।
ਬਈ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਤੇ ਕਿੰਨੇ ਕੁ ਪੈਸੇ ਹੋਣੇ ਆ ਇਹ?
ਟਾਇਰ ਹੋਣਗੇ ਇਹ ਮੰਨ ਕੇ ਚਲੋ ਤੁਸੀਂ 65 ਤੋਂ 70 ਪੈਸੇ ਹੋਣਗੇ।
65 ਤੋਂ 70 ਪੈਸੇ। ਹਾਂ ਚੱਲ ਮੰਨ ਲਈਏ 65 ਪੈਸੇ ਟਾਇਰ ਹੈਗੇ ਆ ਹਨਾ।
ਹੂੰ ਹੂੰ ਹੂੰ
ਤੇ ਅਗਲੇ ਟਾਇਰ ਵੀ, ਅਗਲੇ ਟਾਇਰ MRF ਦੇ ਨੇ, ਇਹ ਵੱਧ ਨੇ ਹਨਾ।
ਹਾਂ ਹਾਂ ਇਹ ਤਾਂ ਨਵੀਂ ਨੇ ਖੜੇ ਥੋੜੀ, ਇਹ ਤਾਂ ਹੋਣਗੇ ਘੱਟੋ ਘੱਟ,
ਕਹੀ ਦੀ 85 ਤੋਂ 90 ਪੈਸੇ ਟਾਇਰ ਪਏ ਆ ਹਨਾ।
ਹਾਂ 90 ਪੈਸੇ ਮੂਹਰਲੇ। ਹੂੰ
ਬਈ ਇਹਨੂੰ ਸਟਾਰਟ ਕਰਿਓ, ਆਪਾਂ ਇਹਦੀ ਬੜਕ ਵੀ ਦੇਖ ਲਈਏ ਵੀ ਟਰੈਕਟਰ ਵਾਕਈ ਸਾਂਭਿਆ ਹੋਇਆ ਯਾਰ। ਮਾਰ ਦਿਓ, ਮਾਰ ਦਿਓ, ਕੋਈ ਗੱਲ ਨਹੀਂ। ਹੈਂ, ਰੇਸ ਦਿਓ ਬਈ ਥੋੜੀ ਜਿਹੀ ਦੀ। ਕਰ ਦਿਓ ਬੰਦ, ਕਰ ਦਿਓ, ਕਰ ਦਿਓ, ਬੰਦ ਕਰ ਦਿਓ। ਲੈ ਵੀ ਸਟਾਰਟਿੰਗ ਟਰੈਕਟਰ ਦੀ ਪੂਰੀ ਘੈਂਟ ਆ ਬਾਈ।
ਹੂੰ
ਤੇ ਅਮਰਜੀਤ ਵੀਰੇ ਮੈਨੂੰ ਹੁਣ ਇਹ ਦੱਸ, ਮਾਡਲ ਹੈਗਾ 7, ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਹੈ, 3600 ਕਿੰਨੇ ਘੰਟੇ ਚੱਲੇ ਧਰਮੇ?
ਹੂੰ ਜੀ
3615 ਘੰਟੇ ਚੱਲਿਆ ਹੋਇਆ,
ਹਾਂਜੀ
ਕੰਡੀਸ਼ਨ ਤਾਂ ਓਰੀਜਨਲ ਹੈ।
ਹਾਂਜੀ ਹਾਂ।
ਇਹਦੀ ਡਿਮਾਂਡ ਦੱਸ ਤੇਰੇ ਮਨ 'ਚ ਕੀ ਆ ਵੀ ਕਿੰਨੇ ਕੁ ਦਾ ਦੇਣਾ?
ਆਪਾਂ ਦੇ ਦਾਂਗੇ ਇਹ 3,10,000 ਦਾ ਦੇ ਦਾਂਗੇ ਰੇਟ।
3,10,000 ਦਾ।
ਹਾਂ।
ਇੱਕ ਗੱਲ ਹੋਰ ਆ ਬਈ, ਆਪਣੇ ਪੰਜਾਬੀਆਂ ਦੇ ਨਾ ਮਨ ਦੇ ਵਿੱਚ ਇੱਕ ਚੀਜ਼ ਹੁੰਦੀ ਆ ਵੀ ਸਾਡਾ ਆਇਆਂ ਦਾ ਮਾਣ ਤਾਣ ਕਰੂਗਾ ਬੰਦਾ, ਕਰ ਦਾਂਗੇ ਮਾਣ ਤਾਣ, ਮੋੜ ਤੇ ਤਾਂ ਨਹੀਂ।
ਹੂੰ ਹਾਂ, ਮਾਨ ਤਾਂ ਕਰ ਦਾਂਗੇ।
ਚੁੱਕੋ ਮਿੱਤਰ, ਖੁੱਲੇ ਦਿਲ ਨਾਲ ਮਾਣ ਤਾਣ ਵੀ ਹੋਊਗਾ। ਜੇ ਕਿਸੇ ਸੱਜਣ ਨੇ ਖਰੀਦਣਾ, ਦੁਬਾਰਾ ਦੱਸ ਦੇਣਾ, 855 ਸਵਰਾਜ ਹੈ, ਪਿੰਡ jittwal klan ਬਾਈ, ਇਹ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਹੈ।
ਜੀ ਹਾਂ।
ਇਹ ਪੈ ਕਿੱਥੇ ਜਗ੍ਹਾ ਪਿੰਡ, ਮੈਨੂੰ ਐਂ ਦੱਸਿਓ।
ਹਾਂ, ਮੇਰੇ ਕੋਲ ਇਹ ਆਪਣੇ ਪੈ ਗਿਆ ਜੀ ਅਹਿਮਦਗੜ੍ਹ ਦੇ ਮੇਰੇ ਕੋਲ ਦੇ ਵਿਚਾਲੇ ਪੈ ਗਿਆ ਗੱਭੇ,
ਤੁਹਾਨੂੰ ਅਹਿਮਦਗੜ੍ਹ ਕਿੰਨੀ ਦੂਰ ਪੈ ਗਿਆ?
ਬਸ ਸੇਮ ਹੀ ਬਾਟ ਆ, 10-10 ਕਿਲੋਮੀਟਰ ਨੇ ਦੋ ਹੀ।
ਕਿੰਨੀ ਕੁ?
ਮਲੇਰਕੋਟਲਾ ਵੀ 10 ਕਿਲੋਮੀਟਰ ਹੈ।
ਹਾਂ, ਲੁਧਿਆਣਾ ਤੋਂ 35 ਕਿਲੋਮੀਟਰ।
ਲੁਧਿਆਣਾ 35 ਕਿਲੋਮੀਟਰ, ਅਹਿਮਦਗੜ੍ਹ ਵੀ?
ਅਹਿਮਦਗੜ੍ਹ 10 ਕਿਲੋਮੀਟਰ।
10 ਕਿਲੋਮੀਟਰ।
ਹਾਂ।
ਓਕੇ, ਤੇ ਕੁੱਪ ਕਲਾਂ ਨੇੜੇ ਰਹਿ ਗਿਆ।
ਕੁੱਪ ਕਲਾਂ 2 ਕਿਲੋਮੀਟਰ।
2 ਕਿਲੋਮੀਟਰ। ਤੇ ਬਈ ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿੰਨਾ?
73555 30526।
ਓਕੇ, ਤੇ ਲੈ ਮਿੱਤਰੋ, ਆ ਬਾਕੀ ਆਪਣਾ ਨੰਬਰ ਕੈਪਸ਼ਨ ਦੇ ਵਿੱਚ ਬਾਈ ਦਾ ਲਿਖਤਾ। ਜੇ ਕਿਸੇ ਸੱਜਣ ਨੇ ਸਾਂਭਿਆ ਹੋਇਆ ਟਰੈਕਟਰ ਫੁੱਲ ਗਾਰੰਟੀ ਵਾਲਾ ਲੈਣਾ ਨਾ 855 ਸਵਰਾਜ, ਤਾਂ ਫਟਾਫਟ ਬਾਈ ਨਾਲ ਸੰਪਰਕ ਕਰ ਲਓ। ਬਾਈ ਨੇ ਮੰਗਿਆ 3 ਲੱਖ ਤੇ 10,000 ਰੁਪਈਆ, ਕਹਿੰਦਾ ਆਪਾਂ ਇਹਦੇ ਵਿੱਚੋਂ ਮਾਣ ਤਾਣ ਵੀ ਕਰਾਂਗੇ ਨਾ। ਕਰੋ ਸੰਪਰਕ।